ਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਦੇਸ਼ ਵਿਦੇਸ਼ ਵਿੱਚ ਬੈਠੇ ਦਰਸ਼ਕਾਂ ਨੂੰ, ਸਾਡੇ ਸਰੋਤਿਆਂ ਨੂੰ ਦੋਵੇਂ ਹੱਥ ਜੋੜ ਕੇ ਦੁਬਾਰਾ ਤੋਂ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਡੀ ਕਚਹਿਰੀ ਦੇ ਵਿੱਚ ਹਰ ਵਾਰੀ ਨਵਾਂ ਮੁੱਦਾ ਲੈ ਕੇ ਹਾਜ਼ਰ ਹੁੰਦੇ ਹਾਂ, ਅੱਜ ਵੀ ਹਰ ਵਾਰ ਦੀ ਤਰ੍ਹਾਂ ਮੇਰੇ ਨਾਲ ਹੋਣਗੇ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, Awaaz E Khalak ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ।
ਬਰਮਾਲੀਪੁਰ ਸਾਹਿਬ, ਦਰਸ਼ਕਾਂ ਨਾਲ ਗੱਲ ਸਾਂਝੀ ਕਰ ਲਈਏ ਆਪਾਂ। ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੁਣੇ ਤਾਜ਼ੀਆਂ ਤਾਜ਼ੀਆਂ ਹੋ ਕੇ ਹਟੀਆਂ ਨੇ, ਰਿਜ਼ਲਟ ਵੀ ਆ ਗਏ ਨੇ, ਪਰ ਪੰਜਾਬ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ। ਪੰਜਾਬ ਦੇ ਮੁੱਖ ਮੰਤਰੀ ਦਿੱਲੀ ਪਹੁੰਚ ਗਏ ਨੇ। ਪੰਜਾਬ ਸਰਕਾਰ ਵਿੱਚ ਜਿਹੜੀ ਵੱਡੀ ਪੱਧਰ ਦੇ ਉੱਪਰ ਹਲਚਲ ਹੋਣ ਦੀਆਂ ਖਬਰਾਂ ਆ ਰਹੀਆਂ ਨੇ, ਕੀ ਚੱਲ ਰਿਹਾ ਹੈ ਇਹਦੇ ਵਿੱਚ, ਕੀ ਹੋਵੇਗਾ ਤੇ ਕੀ ਖਬਰਾਂ ਨੇ, ਇਹਦੇ ਬਾਰੇ ਸਾਡੇ ਦਰਸ਼ਕਾਂ ਨਾਲ ਸਾਂਝੀ ਗੱਲ ਕਰੋ।
ਦੇਸ਼ ਵਿਦੇਸ਼ ਬੈਠੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਹਵਾ ਵਿੱਚ ਹਲਚਲ, ਸਿਆਸੀ ਸਫਾਂ ਵਿੱਚ ਹਲਚਲ, ਬਹੁਤ ਕੁਝ ਵਾਪਰਦਾ ਜਾ ਰਿਹਾ ਹੈ। ਅੱਜ ਅਚਾਨਕ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦਿੱਲੀ ਵੱਲ ਰਵਾਨਾ ਹੋਏ ਨੇ ਤੇ ਉਹਨਾਂ ਦੇ ਦਿੱਲੀ ਰਵਾਨਾ ਹੋਣ ਦੀਆਂ ਖਬਰਾਂ ਜਿਉਂ ਹੀ ਸੋਸ਼ਲ ਮੀਡੀਆ ਦਾ ਹਿੱਸਾ ਬਣੀਆਂ, ਵੱਖ-ਵੱਖ ਤਰ੍ਹਾਂ ਦੀਆਂ ਕਨਸੋਆਂ, ਸਰਗੋਸ਼ੀਆਂ ਨੇ ਜਿਹੜੀਆਂ ਉਹ ਸੋਸ਼ਲ ਮੀਡੀਆ ਹੀ ਨਹੀਂ, ਹਵਾ ਵਿੱਚ ਫੈਲੀਆਂ ਹੋਈਆਂ। ਹਰ ਖੁੰਡ ਚਰਚਾ, ਚੁੰਝ ਚਰਚਾ, ਹਰ ਸੱਥ ਦਰਵਾਜ਼ੇ ਦੀ ਇਹ ਗੱਲ ਮੇਨ ਚਰਚਾ ਬਣਦੀ ਜਾ ਰਹੀ ਹੈ। ਬਿਲਕੁਲ ਤੁਹਾਡੀ ਗੱਲ, ਮੁੱਖ ਮੰਤਰੀ ਸਾਹਿਬ ਦਿੱਲੀ ਵੱਲ ਰਵਾਨਾ ਹੋਏ ਨੇ। ਸਾਡੇ ਸਰੋਤਾਂ ਮੁਤਾਬਕ ਜੋ ਜਾਣਕਾਰੀ ਪ੍ਰਾਪਤ ਹੋਈ ਹੈ, ਉਹਦੇ ਮੁਤਾਬਕ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ, ਜਿਨ੍ਹਾਂ ਬਾਰੇ ਸਾਰੇ ਪਲੇਟਫਾਰਮਸ ਦੇ ਉੱਤੇ, ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਇਹ ਗੱਲ ਫੈਲੀ ਹੋਈ ਹੈ ਕਿ ਉਹ ਜੇਲ੍ਹ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨਾਲ ਮੁਲਾਕਾਤ ਕਰਕੇ ਪੰਜਾਬ ਮੰਤਰੀ ਮੰਡਲ ਦੇ ਵਿਸਥਾਰ ਤੇ ਉਹਦੇ ਵਿੱਚ ਨਵੇਂ ਜਾਂ ਪੁਰਾਣੇ ਮੰਤਰੀਆਂ ਦੀ ਰੀਸ਼ਫਲਿੰਗ ਆ ਜਿਹੜੀ ਉਹ ਕਰਨ ਵਾਸਤੇ ਪ੍ਰਵਾਨਗੀ ਲੈਣ ਵਾਸਤੇ ਗਏ ਨੇ, ਜੋ ਹੁਣ ਤੱਕ ਦੀਆਂ ਖਬਰਾਂ ਨੇ। ਪਰੰਤੂ ਸਾਡਾ ਇਹ ਮੰਨਣਾ, ਸਾਡਾ ਇਹ ਸੋਚਣਾ ਵੀ ਹੈ ਕਿ ਉਹ ਹੋ ਸਕਦਾ ਹੈ ਕਿ ਕੇਂਦਰ ਦੀ ਨਵੀਂ ਬਣੀ ਸਰਕਾਰ ਆ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਅਗਵਾਈ ਵਿੱਚ ਐਨਡੀਏ ਦੀ ਜੋ ਸਰਕਾਰ ਹੋਂਦ ਵਿੱਚ ਆਈ ਆ, ਹੋ ਸਕਦਾ ਹੈ ਕਿ ਉਹ ਪ੍ਰਧਾਨ ਮੰਤਰੀ ਜੀ ਜਾਂ ਗ੍ਰਹਿ ਮੰਤਰੀ ਨੂੰ ਵੀ ਆਪਣੇ ਵੱਲੋਂ, ਪੰਜਾਬ ਸਰਕਾਰ ਵੱਲੋਂ ਵਧਾਈ ਦੇ ਸਕਦੇ ਨੇ। ਅਜਿਹਾ ਇਹ ਸਾਡਾ ਸੋਚਣਾ, Awaaz E Khalak ਵੱਲੋਂ ਸਾਡੀ ਸੋਚ ਦਾ ਇੱਕ ਹਿੱਸਾ ਹੈ ਕਿ ਮੁੱਖ ਮੰਤਰੀ ਸਾਹਿਬ ਦਾ ਦੌਰਾ ਇਸ ਸੰਦਰਭ ਵਿੱਚ ਵੀ ਦੇਖਿਆ ਜਾ ਸਕਦਾ, ਕਿਉਂਕਿ ਪ੍ਰੋਟੋਕਾਲ ਆ, ਨਿਯਮ ਆ, ਇੱਕ ਮਰਿਆਦਾ ਸਮਾਜਿਕ ਤੌਰ ਤੇ ਜਦੋਂ ਵੀ ਕੋਈ ਦੇਸ਼ ਦੀ ਸਰਕਾਰ ਬਣਦੀ ਆ ਤੇ ਮੁੱਖ ਮੰਤਰੀ ਕਿਸੇ ਵੀ ਸੂਬੇ ਦਾ ਹੋਵੇ, ਮੁੱਖ ਮੰਤਰੀ ਕਿਸੇ ਵੀ ਸਿਆਸੀ ਪਾਰਟੀ ਨਾਲ ਸੰਬੰਧਿਤ ਹੋਵੇ, ਤੇ ਮੁੱਖ ਮੰਤਰੀ ਦੇਸ਼ ਦੀ ਸਰਕਾਰ ਨੂੰ ਵਧਾਈ ਦੇਣ ਵਾਸਤੇ ਕਾਇਦੇ ਕਾਨੂੰਨ ਜਿਹੜੇ ਉਹਦੇ ਮੁਤਾਬਕ ਅਕਸਰ ਜਾਂਦੇ ਨੇ ਤੇ ਹੁਣ ਤੱਕ ਅਜਿਹਾ ਵਾਪਰਦਾ ਆਇਆ ਹੈ। ਤੇ ਹੁਣ ਐਨਡੀਏ ਦੀ ਸਰਕਾਰ ਹੋਂਦ ਵਿੱਚ ਆਈ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੋਰਾਂ ਦੇ ਮੰਤਰੀ ਮੰਡਲ ਨੇ ਸਹੁੰ ਚੁੱਕ ਲਈ ਹੈ, ਨਵੇਂ ਸੈਸ਼ਨ ਨੇ ਹਾਲੇ ਜੁੜਨਾ ਹੈ ਤੇ ਨਵੇਂ ਮੈਂਬਰਾਂ ਨੇ ਵੀ ਸਹੁੰ ਚੁੱਕਣੀ ਆ।
ਪਰ ਮੰਤਰੀ ਮੰਡਲ ਦਾ ਵਿਸਤਾਰ ਹੋਣ ਕਰਕੇ ਹੋ ਸਕਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਜੀ ਤੇ ਅਮਿਤ ਸ਼ਾਹ ਨੂੰ ਵਧਾਈ ਦੇਣ ਵਾਸਤੇ ਵੀ ਜਾਣ। ਜਿੱਥੋਂ ਤੱਕ ਗੱਲ ਤੁਹਾਡੀ ਹਲਚਲ ਦੀ ਹੈ, ਪੰਜਾਬ ਵਿੱਚ ਆਮ ਆਦਮੀ ਪਾਰਟੀ ਇੱਕ ਪਹਿਲੀ ਅਜਿਹੀ ਪਾਰਟੀ ਹੈ ਜਿਹਨੇ ਆਪਣੀ ਹਾਰ ਦਾ ਮੰਥਨ ਕੀਤਾ ਹੈ। ਹੁਣ ਤਾਂ ਖਬਰਾਂ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਇੱਕ ਦੋ ਦਿਨ ਦੇ ਵਿੱਚ ਮੀਟਿੰਗ ਬੁਲਾ ਰਹੇ ਨੇ, ਉਹਨਾਂ ਨੇ ਵੀ ਇਹ ਫੈਸਲਾ ਕੀਤਾ।
ਹਾਂ, ਆਪਾਂ ਇਹਦੇ ਬਾਰੇ
ਆਪਾਂ ਇਹਦੇ ਬਾਰੇ ਚਰਚਾ ਵੀ ਇੱਕ ਦੋ ਦਿਨ ਪਹਿਲਾਂ ਕੀਤੀ ਸੀ। ਤੇ ਪਰ ਉਹ ਫੈਸਲਾ ਮੈਨੂੰ ਲੱਗਦਾ ਹੈ ਅੱਜ ਖਬਰਾਂ ਆਈਆਂ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟੀ ਦੀ ਕੋਰ ਕਮੇਟੀ ਦੀ ਮੀਟਿੰਗ ਲੈਣ ਜਾ ਰਹੇ ਨੇ। ਚਲੋ, ਗੱਲ ਅੱਜ ਆਮ ਆਦਮੀ ਪਾਰਟੀ ਤੇ ਸੱਤਾਧਾਰੀ ਧਿਰ ਦੀ ਚੱਲ ਰਹੀ ਸੀ। ਢਿੱਲੋਂ ਸਾਹਿਬ, ਤੁਸੀਂ ਗੱਲ ਕੀਤੀ ਸੀ, ਮੁੱਖ ਮੰਤਰੀ ਸਾਹਿਬ ਦਿੱਲੀ ਗਏ ਨੇ, ਉਸ ਤੋਂ ਪਹਿਲਾਂ ਪਾਰਟੀ ਦੇ ਬੁਲਾਰੇ, ਪਾਰਟੀ ਦੇ ਪ੍ਰਮੁੱਖ ਚਿਹਰਾ ਸੰਦੀਪ ਪਾਠਕ ਨੇ, ਜਿਹੜੇ ਪਾਰਟੀ ਦੇ ਕਰਤਾ ਧਰਤਾ, ਕੇਜਰੀਵਾਲ ਤੋਂ ਬਾਅਦ ਜਿਹੜਾ ਸਭ ਤੋਂ ਵੱਧ ਕੰਮ ਪਾਰਟੀ ਦਾ ਕਰ ਰਹੇ ਨੇ ਤੇ ਦੇਖ ਰਹੇ ਨੇ, ਸੰਦੀਪ ਪਾਠਕ, ਮੈਂਬਰ ਰਾਜ ਸਭਾ ਪੰਜਾਬ ਤੋਂ, ਉਹਨਾਂ ਦਾ ਇੱਕ ਮੀਟਿੰਗ ਉਹਨਾਂ ਨੇ ਲਈ ਹੈ ਕੁਝ ਐਮਐਲਏਜ਼ ਦੀ। ਜਿਹੜੀਆਂ ਖਬਰਾਂ ਦਿੱਲੀ ਤੋਂ, ਜਿਹੜੀਆਂ ਖਬਰਾਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੋਂ ਸਾਡੇ ਪਾਸ ਪੁੱਜਦੀਆਂ ਨੇ, ਉਸ ਮੀਟਿੰਗ ਵਿੱਚ ਸੰਦੀਪ ਪਾਠਕ ਨੇ ਕੁਝ ਖਾਸ ਐਮਐਲਏ ਬੁਲਾਏ ਨੇ। ਖਾਸ ਐਮਐਲਏ ਬੁਲਾਏ ਨੇ ਜਿਨ੍ਹਾਂ ਦੇ ਵਿੱਚ ਜਿਹੜੇ ਐਮਐਲਏ ਨੇ ਬਹੁਤ ਸਰਵਾਈਵ ਕੀਤਾ ਜਾਂ ਜਿਹੜੇ ਐਮਐਲਏ ਚੋਣ ਲੜੇ ਨੇ ਜਾਂ ਜਿਨ੍ਹਾਂ ਦੀ ਪਰਫਾਰਮੈਂਸ ਬਹੁਤ ਅੱਛੀ ਰਹੀ ਹੈ, ਕੁਝ ਉਹਨਾਂ ਨੇ ਵਿਚਾਰ ਚਰਚਾ ਵੱਖ-ਵੱਖ ਐਂਗਲਸ ਦੇ ਉੱਤੋਂ ਆਪਣੇ ਤੌਰ ਤੇ ਵੀ ਕੀਤੀ ਆ ਸ੍ਰੀ ਸੰਦੀਪ ਪਾਠਕ ਨੇ, ਕਿਉਂਕਿ ਇਸ ਵੇਲੇ ਪਾਰਟੀ ਦੀ ਸੁਪਰੀਮ ਪਾਵਰ ਨੇ ਉਹ। ਅਰਵਿੰਦ ਕੇਜਰੀਵਾਲ ਜੀ ਦੇ ਜੇਲ੍ਹ ਜਾਣ ਤੋਂ ਬਾਅਦ ਸੰਦੀਪ ਪਾਠਕ ਹੀ ਨੇ ਇਕੱਲੇ ਜਿਹੜੇ ਪਾਰਟੀ ਦਾ ਸਾਰਾ ਕੰਮ, ਖਾਸ ਕਰਕੇ ਪੰਜਾਬ ਦੇ ਇੰਚਾਰਜ ਹੋਣ ਕਰਕੇ ਪੰਜਾਬ ਦਾ ਜ਼ਿਆਦਾਤਰ ਕੰਮ ਸੰਦੀਪ ਪਾਠਕ ਇਸ ਵੇਲੇ ਦੇਖ ਰਹੇ ਨੇ। ਸੋ ਸਾਡੀ ਜਾਣਕਾਰੀ ਮੁਤਾਬਕ ਢਿੱਲੋਂ ਸਾਹਿਬ, ਉਹਨਾਂ ਨੇ ਪੰਜਾਬ ਦੇ ਜਿਨ੍ਹਾਂ ਜਿਨ੍ਹਾਂ ਮੰਤਰੀਆਂ ਨੂੰ ਬੁਲਾਇਆ, ਉਹਨਾਂ ਦੇ ਵਿੱਚ ਸਰਦੂਲਗੜ੍ਹ ਤੋਂ ਗੁਰਪ੍ਰੀਤ ਸਿੰਘ ਬਣਾਵਾਲੀ, ਉਹਨਾਂ ਨੂੰ ਬੁਲਾ ਕੇ ਚਰਚਾ ਕੀਤੀ ਆ। ਸਰਦੂਲਗੜ੍ਹ ਤੋਂ ਬਹੁਤ ਅੱਛੀ ਪਰਫਾਰਮੈਂਸ ਉਹਨਾਂ ਦੀ ਰਹੀ ਆ ਆਪਣੇ ਹਲਕੇ ਦੇ ਵਿੱਚ। ਮੰਤਰੀ ਸੀ ਜਿਹੜੇ ਚੋਣ ਲੜੇ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ ਵਿੱਚ। ਤੇ ਧਰਮਕੋਟ ਤੋਂ ਗੁਰਪ੍ਰੀਤ ਸਿੰਘ ਲਾਡੀ ਢੋਸ, ਜਿਹੜੇ ਕਿ ਯੂਥ ਵਿੰਗ ਦੇ ਪ੍ਰਧਾਨ ਵੀ ਨੇ, ਉਹਨਾਂ ਨੂੰ ਵੀ ਬੁਲਾਉਣ ਦੀਆਂ ਸੂਚਨਾਵਾਂ ਨੇ, ਉਹਨਾਂ ਨਾਲ ਵੀ ਚਰਚਾ ਕੀਤੀ ਹੈ। ਸਨੌਰ ਤੋਂ, ਪਟਿਆਲਾ ਜ਼ਿਲ੍ਹੇ ਦਾ ਇੱਕ ਹਲਕਾ ਹੈ, ਸਨੌਰ ਤੋਂ ਹਰਮੀਤ ਸਿੰਘ ਪਠਾਨ ਮਾਜਰਾ, ਉਹਨਾਂ ਨੂੰ ਵੀ ਬੁਲਾਇਆ ਗਿਆ ਸੀਗਾ ਤੇ ਉਹਨਾਂ ਨਾਲ ਵੀ ਚਰਚਾ ਕੀਤੀ ਹੈ। ਲੁਧਿਆਣੇ ਦੇ ਐਮਐਲਏ ਜਿਨ੍ਹਾਂ ਨੇ ਲੋਕ ਸਭਾ ਚੋਣ ਲੜੀ ਆ, ਅਸ਼ੋਕ ਪਰਾਸ਼ਰ ਪੱਪੀ ਤੇ ਦਲਜੀਤ ਸਿੰਘ ਭੋਲਾ ਗਰੇਵਾਲ, ਜਿਹੜੇ ਲੁਧਿਆਣਾ ਤੋਂ ਹੀ ਐਮਐਲਏ ਨੇ, ਉਹਨਾਂ ਨੂੰ ਵੀ ਬੁਲਾਇਆ ਗਿਆ ਤੇ ਉੱਥੇ ਚਰਚਾ ਜਿਹੜੀ ਬੀਬੀ ਰਜਿੰਦਰ ਕੌਰ ਭੱਠਲ ਦੇ ਹਲਕੇ ਲਹਿਰਾ ਗਾਗਾ ਤੋਂ ਐਡਵੋਕੇਟ ਬਰਿੰਦਰ ਗੋਇਲ ਐਮਐਲਏ ਨੇ, ਉਹਨਾਂ ਨੂੰ ਵੀ ਬੁਲਾਇਆ ਗਿਆ ਹੈ। ਰਵਜੋਤ ਸਿੰਘ ਨੂੰ ਵੀ ਬੁਲਾਇਆ ਗਿਆ ਹੈ ਤੇ ਅਜੇ ਗੁਪਤਾ, ਅਜੇ ਗੁਪਤਾ ਇੱਕ ਐਮਐਲਏ ਨੇ ਸੈਂਟਰਲ ਤੋਂ, ਅੰਮ੍ਰਿਤਸਰ ਤੋਂ, ਜਿਨ੍ਹਾਂ ਦੀ ਚਰਚਾ ਬਹੁਤ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੋਈ ਸੀ। ਉਹਨਾਂ ਨੂੰ ਵੀ ਸੰਦੀਪ ਪਾਠਕ ਨੇ ਬੁਲਾਇਆ ਤੇ ਸੁਣਿਆ ਵੀ ਕੀ ਤੁਹਾਡੀ ਵੀਡੀਓ ਮੁਤਾਬਕ ਕੀ ਸੱਚਮੁੱਚ ਪੰਜਾਬ ਦੇ ਹਾਲਾਤ ਨੇ ਜਿਹੜੇ ਅਜਿਹੇ ਨੇ। ਸੋ ਇਹੋ ਜਿਹੇ ਹਾਲਾਤਾਂ ਵਿੱਚ ਨਵੀਂ ਚਰਚਾ ਇਹ ਆ ਕਿ ਇਹਨਾਂ ਹਲਕਿਆਂ ਦੇ ਵਿੱਚ ਇਹਨਾਂ ਮੈਂਬਰਾਂ ਦੇ ਨਾਲ ਪੰਜਾਬ ਦੇ ਬਹੁਤ ਸਾਰੇ ਇਸ਼ੂਜ਼ ਦੇ ਉੱਤੇ ਚਰਚਾ ਹੋਈ, ਪਰ ਇਹ ਸਭ ਤੋਂ ਵੱਡਾ ਸਵਾਲ ਆ ਜਿਹੜਾ ਉਹ ਮੁੱਖ ਮੰਤਰੀ ਦੀ ਗੈਰ ਹਾਜ਼ਰੀ 'ਚ ਚਰਚਾ ਹੋਈ ਹੈ, ਮੁੱਖ ਮੰਤਰੀ ਤੋਂ ਬਿਨਾਂ ਹੋਈ ਆ। ਮੁੱਖ ਮੰਤਰੀ ਸਾਹਿਬ ਦਿੱਲੀ ਚਲੇ ਗਏ ਨੇ ਤੇ ਇਹ ਚਰਚਾ ਦੇ ਵਿੱਚ ਕੀ ਹੋਇਆ, ਕੀ ਨਿਕਲਣਾ, ਇਹ ਇੱਕ ਅਲੱਗ ਗੱਲ ਆ, ਪਰੰਤੂ ਦੇਖਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਕੁਝ ਮੰਤਰੀਆਂ ਦੀ ਛੁੱਟੀ ਹੋ ਸਕਦੀ ਹੈ ਤੇ ਕੁਝ, ਕਿਉਂਕਿ ਚਾਰ ਸੀਟਾਂ ਪਹਿਲਾਂ ਹੀ ਖਾਲੀ ਨੇ, ਮੰਤਰੀ 18 ਹੋਣੇ ਚਾਹੀਦੇ ਨੇ, 14 ਮੰਤਰੀ ਨੇ। ਕੁਝ ਮੰਤਰੀਆਂ ਨੇ ਚੋਣ ਲੜੀ ਆ, ਮੀਤ ਹੇਅਰ ਨੇ ਚੋਣ ਲੜੀ ਆ, ਐਮਪੀ ਬਣ ਗਏ ਨੇ ਸੰਗਰੂਰ ਤੋਂ। ਉਹ ਲਗਭਗ ਮੰਤਰੀ ਜਿਹੜਾ ਪਦ ਆ ਉਹ ਛੱਡ ਦੇਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਉੱਥੇ ਉਪ ਚੋਣ ਵੀ ਬਰਨਾਲੇ ਹੋਣੀ ਆ, ਉਹ ਇੱਕ ਅਲੱਗ ਵਿਸ਼ਾ ਹੈ। ਸੋ ਬਹੁਤ ਸਾਰੀਆਂ ਸੀਟਾਂ ਨੇ ਜਿਹੜੀ ਖਾਲੀ ਭਰਨ ਵਾਲੀਆਂ ਨੇ, ਕੁਝ ਮੰਤਰੀ ਹਟਾਏ ਜਾਣੇ ਨੇ ਤੇ ਕੁਝ ਮੰਤਰੀ ਲਏ ਜਾਣੇ ਨੇ। ਤੇ ਇਸ ਵੇਲੇ ਸਭ ਤੋਂ ਵੱਧ ਹਲਚਲ ਆ ਜਿਹੜੀ ਉਹ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਵਿੱਚ ਹੈ ਤੇ ਉਹ ਚੰਡੀਗੜ੍ਹ ਦੇ ਵਿੱਚ ਹੈ, ਤੇ ਚੰਡੀਗੜ੍ਹ ਦੀ ਹਲਚਲ ਆ ਜਿਹੜੀ ਇਸ ਵੇਲੇ ਉਹ ਦਿੱਲੀ ਵਿੱਚ ਚਲੀ ਗਈ। ਆਪਾਂ ਸੰਖੇਪ ਵਿੱਚ ਗੱਲ ਕਰਦੇ ਹਾਂ।
ਬਰਮਾਲੀਪੁਰ ਸਾਹਿਬ, ਜਿਵੇਂ ਕਿ ਤੁਸੀਂ ਮੰਤਰੀ ਮੰਡਲ ਦੀ ਗੱਲ ਕਰ ਰਹੇ ਸੀ ਕਿ ਵੀ ਮੰਤਰੀ ਮੰਡਲ ਦੇ ਵਿੱਚ ਕਿਹਦੀ ਕਿਹਦੀ ਛੁੱਟੀ ਹੋ ਸਕਦੀ ਆ ਤੇ ਕਿਹਦੀ ਕਿਹਦੀ ਮੰਤਰੀ ਬਣਨ ਦੀ ਸੰਭਾਵਨਾ ਹੈਗੀ ਆ, ਤੇ ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ। ਦੱਸੋ ਵੀ ਹੋਰ ਕਿਹੜੇ ਕਿਹੜੇ ਐਮਐਲਏ ਦਾ ਨੰਬਰ ਲੱਗ ਸਕਦਾ ਇਹਦੇ ਵਿੱਚ ਮੰਤਰੀ ਮੰਡਲ?
ਹਾਂਜੀ, ਮੈਂ ਬਿਲਕੁਲ।
ਕਿਹਨੇ ਕਿਹਨਾਂ ਨੂੰ ਜਿਹੜੀ ਝੰਡੇ ਵਾਲੀ ਗੱਡੀ ਆ, ਉਹ ਕਿਹਨੇ ਕਿਹਨਾਂ ਨੂੰ ਮਿਲ ਸਕਦੀ ਆ?
ਬਿਲਕੁਲ, ਜਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਢਿੱਲੋਂ ਸਾਹਿਬ, ਅਸੀਂ ਪੁਸ਼ਟੀ ਨਹੀਂ ਕਰਦੇ ਕਿਸੇ ਗੱਲ ਦੀ, ਪਰੰਤੂ ਜੋ ਸਰਗੋਸ਼ੀਆਂ ਨੇ, ਜੋ ਸੰਭਾਵਨਾਵਾਂ ਨੇ, ਉਹਨਾਂ ਵਿੱਚ ਲਾਲ ਚੰਦ ਕਟਾਰੂਚੱਕ ਭੂਆ ਤੋਂ ਐਮਐਲਏ ਨੇ, ਇਹ ਆਪਣੇ ਆਮ ਆਦਮੀ ਪਾਰਟੀ ਦੇ ਮੰਤਰੀ ਨੇ, ਖੁਰਾਕ ਸਪਲਾਈ ਮੰਤਰੀ। ਬਲਕਾਰ ਸਿੰਘ ਕਰਤਾਰਪੁਰ ਤੋਂ ਮੰਤਰੀ ਨੇ, ਜਿਹੜੇ ਪੰਜਾਬ ਦੇ ਲੋਕਲ ਬਾਡੀਜ਼ ਦੇ ਮੰਤਰੀ ਨੇ। ਬੜੀ ਚਰਚਾ ਜਦੋਂ ਉਪ ਚੋਣ ਹੋਈ ਸੀ, ਜਦੋਂ ਉਹਨਾਂ ਦੀ ਚਰਚਾ ਬੜੀ ਹੋਈ ਸੀ ਤੇ ਜਦੋਂ ਬਿਕਰਮ ਸਿੰਘ ਮਜੀਠੀਆ ਨਾਲ ਉਹਨਾਂ ਦਾ ਬਹੁਤ ਬੋਲ ਬੁਲਾਰਾ ਹੁੰਦਾ, ਪੰਗਾ ਪੈਂਦਾ, ਤੇ ਉਹਦੇ ਵਿੱਚੋਂ ਉਹਨਾਂ ਦਾ ਮੰਤਰੀ ਪਦ ਨਿਕਲਿਆ ਸੀ। ਤੇ ਮੰਤਰੀ ਹੋਣ ਤੋਂ ਬਾਅਦ ਉਹਨਾਂ ਨੇ ਆਪਣੇ ਬੇਟੇ ਨੂੰ ਸ਼ਾਇਦ ਬਹੁਤ ਵੱਡੇ ਅਹੁਦੇ ਤੇ ਲਾ ਲਿਆ ਸੀ ਇੱਕ ਡਿਪਾਰਟਮੈਂਟ ਦੇ ਵਿੱਚ, ਤੇ ਮੈਨੂੰ ਲੱਗਦਾ ਕਿ ਹਾਂਜੀ, ਤੇ ਉਹਨਾਂ ਦਾ ਜਿਹੜਾ ਉਹ ਖਤਰੇ 'ਚ ਆ ਉਹਨਾਂ ਦਾ ਮੰਤਰੀ ਪਦ ਸਾਡੀ ਸੂਚਨਾ ਮੁਤਾਬਕ।
ਯੂਨੀਵਰਸਿਟੀ ਦੇ ਵਿੱਚ ਲਾਇਆ ਸੀ।
ਡਾਕਟਰ ਬਲਜੀਤ ਕੌਰ, ਕਿਉਂ ਡਾਕਟਰ ਬਲਜੀਤ ਕੌਰ ਦਾ ਮੰਤਰੀ ਪਦ ਖਤਰੇ ਵਿੱਚ ਆ? ਸੰਭਾਵਨਾਵਾਂ ਸਾਡੇ ਕੋਲ ਐਸੀਆਂ ਹਾਲ ਦੀ ਘੜੀ ਨਹੀਂ, ਪਰ ਚਰਚਾ ਬਹੁਤ ਆ ਕਿ ਡਾਕਟਰ ਬਲਜੀਤ ਕੌਰ ਬਾਰੇ ਆਖਿਆ ਜਾਂਦਾ ਕਿ ਬਹੁਤ ਸ਼ਰੀਫ ਮੰਤਰੀ ਨੇ ਤੇ ਉਹਨੂੰ ਆਪਣੇ ਰੂਟੀਨ ਦੇ ਵਿੱਚ ਉਹ ਮਰੀਜ਼ਾਂ ਦਾ ਚੈੱਕਅਪ ਵੀ ਇਸ ਵੇਲੇ ਆਪਣਾ ਕਲੀਨਿਕ ਵੀ ਚਲਾਉਂਦੇ ਨੇ, ਚੈੱਕਅਪ ਕਰਦੇ ਨੇ, ਮਾਹਰ ਡਾਕਟਰ ਨੇ। ਤੇ ਲਾਲਜੀਤ ਸਿੰਘ ਭੁੱਲਰ ਬਾਰੇ ਵੀ ਕਿਹਾ ਜਾਂਦਾ ਕਿ ਪਿੱਛੇ ਜਿਹੇ ਉਹਨਾਂ ਨੇ ਇਹ ਇੱਕ ਵੀਡੀਓ ਸੀ ਜਿਹੜੀ ਇੱਕ ਭਾਈਚਾਰੇ, ਰਾਮਗੜ੍ਹੀਆ ਭਾਈਚਾਰੇ ਦੇ ਖਿਲਾਫ ਕਾਫੀ ਅਪਸ਼ਬਦ ਬੋਲ ਦਿੱਤੇ ਸਨ।
ਵਕੀਲਾਂ ਦੇ ਖਿਲਾਫ ਵੀ ਬੋਲੇ ਨੇ।
ਉਸ ਤੋਂ ਬਾਅਦ ਵਕੀਲ ਭਾਈਚਾਰੇ ਦੇ ਖਿਲਾਫ ਵੀ ਚਰਚਾ ਹੋਈ ਸੀ। ਮੰਤਰੀ ਜਦੋਂ ਚੋਣ ਲੜਦੇ ਨੇ ਤੇ ਉਹ ਆਪਾ ਖੋ ਬੈਠੇ ਉਦੋਂ, ਤੇ ਉਹਨਾਂ ਦੇ ਖਿਲਾਫ ਰਾਮਗੜ੍ਹੀਆ ਭਾਈਚਾਰੇ ਨੇ ਵੱਡੀ ਗੱਲ ਕਿ ਉਹਨਾਂ ਨੇ ਰਾਮਗੜ੍ਹੀਆ ਭਾਈਚਾਰੇ ਦੇ ਖਿਲਾਫ ਅਪਸ਼ਬਦ ਹੀ ਨਹੀਂ ਬੋਲੇ, ਇੱਕ ਭੱਦੀ ਟਿੱਪਣੀ ਵੀ ਕਰ ਦਿੱਤੀ ਸੀ। ਤੇ ਲਾਲਜੀਤ ਸਿੰਘ ਭੁੱਲਰ ਦੀ ਚਰਚਾ ਉਦੋਂ ਹੋਈ ਤੇ ਉਹ ਆਪਦੇ ਹਲਕੇ ਦੇ ਵਿੱਚੋਂ ਬਹੁਤ ਅੱਛੀ ਲੜਾਈ ਦੇ ਵਿੱਚੋਂ ਬਾਹਰ ਹੁੰਦੇ ਹੁੰਦੇ ਉਹ ਤੀਸਰੇ ਨੰਬਰ ਤੇ ਚਲੇ ਗਏ ਸਨ ਤੇ ਲਾਲਜੀਤ ਸਿੰਘ ਭੁੱਲਰ ਦਾ ਵੀ ਕਿਸੇ ਨਾ ਕਿਸੇ ਰੂਪ ਵਿੱਚ ਵੇਖਿਆ ਜਾ ਰਿਹਾ ਹੈ। ਤੇ ਲਾਲਜੀਤ ਸਿੰਘ ਭੁੱਲਰ ਵੱਲੋਂ ਰਾਮਗੜ੍ਹੀਆ ਭਾਈਚਾਰੇ ਨੂੰ ਬੋਲਣ ਕਰਕੇ ਇੱਕ ਅੰਦਾਜ਼ਾ ਇਹ ਵੀ ਲਗਾਇਆ ਜਾ ਰਿਹਾ ਹੈ ਕਿ ਰਾਮਗੜ੍ਹੀਆ ਭਾਈਚਾਰੇ ਨੂੰ ਜਾਂ ਮਿਸਤਰੀ ਭਾਈਚਾਰੇ ਨੂੰ ਨੁਮਾਇੰਦਗੀ ਹੈ ਜਿਹੜੀ ਉਹ ਮੰਤਰੀ ਮੰਡਲ ਵਿੱਚ ਦਿੱਤੀ ਜਾ ਸਕਦੀ ਹੈ ਸਤਿਕਾਰ ਵਜੋਂ, ਕਿਉਂਕਿ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ ਇਹ ਜਿਹੜਾ ਰੁਝਾਨ ਆ ਉਹਨੂੰ ਖਤਮ ਕਰਨਾ ਚਾਹੁੰਦੇ ਨੇ, ਇਹ ਜਿਹੜੀ ਲਾਲਜੀਤ ਭੁੱਲਰ ਵੱਲੋਂ। ਤੇ ਅਜਿਹੇ ਦੇ ਵਿੱਚ ਖੰਨੇ ਤੋਂ ਵਿਧਾਇਕ ਨੇ ਤਰਨਪ੍ਰੀਤ ਸਿੰਘ ਸੌਂਦ, ਆਮ ਆਦਮੀ ਪਾਰਟੀ ਦੇ ਬਹੁਤ ਤੇਜ਼ ਤਰਾਰ ਵਿਧਾਇਕ ਨੇ ਤੇ ਉਹ ਆਪਣੇ ਹਲਕੇ ਦੇ ਵਿੱਚੋਂ 5000 ਦੇ ਲਗਭਗ ਲੀਡ ਵੀ ਲੈ ਕੇ ਗਏ ਨੇ, ਜਿੱਤੇ ਵੀ ਨੇ। ਜਦੋਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਬੁਰੀ ਤਰ੍ਹਾਂ ਚੋਣ ਹਾਰ ਜਾਂਦੇ ਨੇ ਤੇ ਐਸੇ ਮਾਹੌਲ ਦੇ ਵਿੱਚ ਤਰਨਪ੍ਰੀਤ ਸਿੰਘ ਸੌਂਦ ਨੇ ਜਿਹੜੇ ਰਾਮਗੜ੍ਹੀਆ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ, ਪੂਰੇ ਪੰਜਾਬ ਦੇ ਵਿੱਚ ਉਹ ਆਪਣੀ ਗੱਲ ਕਰਦੇ ਨੇ ਤੇ ਨੌਜਵਾਨ ਨੇ, ਤੇ ਐਸੇ ਹਾਲਾਤਾਂ ਵਿੱਚ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਦੇਖਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਥਾਂ ਹੈ ਜਿਹੜੀ ਸਤਿਕਾਰਤ ਉਹ ਮਿਲ ਸਕਦੀ ਆ। ਗੁਰਮੀਤ ਸਿੰਘ ਖੁੱਡੀਆਂ ਚੋਣ ਲੜੇ ਨੇ, ਕੁਲਦੀਪ ਸਿੰਘ ਧਾਲੀਵਾਲ ਚੋਣ ਲੜੇ ਨੇ, ਲਾਲਜੀਤ ਸਿੰਘ ਭੁੱਲਰ ਚੋਣ ਲੜੇ ਨੇ, ਮੀਤ ਹੇਅਰ ਚੋਣ ਲੜੇ ਨੇ ਤੇ ਡਾਕਟਰ ਬਲਬੀਰ ਸਿੰਘ ਚੋਣ ਲੜੇ ਨੇ। ਚਾਰ ਮੰਤਰੀ ਚੋਣ ਹਾਰ ਜਾਂਦੇ ਨੇ ਤੇ ਮੀਤ ਹੇਅਰ ਇਕੱਲੇ ਚੋਣ ਜਿੱਤਦੇ ਨੇ। ਤੇ ਆਹ ਉਪਰੋਕਤ ਵਿਧਾਇਕਾਂ ਨਾਲ ਜਿਨ੍ਹਾਂ ਨੇ ਸੰਦੀਪ ਪਾਠਕ ਨੇ ਮੀਟਿੰਗ ਕੀਤੀ ਆ, ਇਹਨਾਂ ਦੇ ਵਿੱਚੋਂ ਵੀ ਕਿਸੇ ਨਾ ਕਿਸੇ ਦਾ ਨੰਬਰ ਆ ਜਿਹੜਾ ਉਹ ਮੰਤਰੀ ਪਦ ਲਈ ਲੱਗ ਸਕਦਾ ਹੈ। ਸੋ ਐਸੇ ਹਾਲਾਤਾਂ ਦੇ ਵਿੱਚ ਆਪਾਂ ਢਿੱਲੋਂ ਸਾਹਿਬ, ਜਿਹੜੀਆਂ ਭਵਿੱਖ ਦੀਆਂ ਖਬਰਾਂ ਨੇ, ਸੰਭਾਵਨਾਵਾਂ, ਉਹ ਤਾਂ ਬਾਅਦ ਵਿੱਚ ਕੱਲ੍ਹ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦਿੱਲੀ ਦੇ ਵਿੱਚ ਕੇਜਰੀਵਾਲ ਜੀ ਨੂੰ ਮਿਲਦੇ ਨੇ ਜਾਂ ਉਹਨਾਂ ਦੀ ਧਰਮ ਪਤਨੀ ਨੂੰ ਮਿਲਦੇ ਨੇ, ਤੇ ਉਹਨਾਂ ਤੋਂ ਉੱਪਰ ਜੇ ਪਾਰਟੀ ਮਾਮਲਿਆਂ ਦਾ ਕੰਮ ਸੰਦੀਪ ਪਾਠਕ ਜੀ ਦੇਖਦੇ ਨੇ, ਉਹ ਤਾਂ ਚੰਡੀਗੜ੍ਹ ਹੀ ਜ਼ਿਆਦਾਤਰ ਵਿਚਰਦੇ ਨੇ ਤੇ ਚੰਡੀਗੜ੍ਹ ਹੀ ਕੰਮ ਕਰਦੇ ਨੇ ਜ਼ਿਆਦਾਤਰ ਸੰਦੀਪ ਪਾਠਕ ਜੀ, ਉਹਨਾਂ ਨੂੰ ਇੱਥੇ ਵੀ ਮਿਲ ਸਕਦੇ ਨੇ। ਤੇ ਅੰਦਰ ਕੀ ਚੱਲਦਾ, ਐਸੇ ਹੀ ਕੋਈ ਗੱਲ ਨਹੀਂ ਕਿ ਕਈ ਵਾਰ ਸ਼ਾਂਤ ਪਾਣੀਆਂ ਦੇ ਵਿੱਚ ਉਬਾਲ ਵੀ ਹੁੰਦਾ ਹੈ, ਤੇ ਇਹ ਇਹੋ ਜਿਹੀਆਂ ਖਬਰਾਂ ਵੀ ਬਹੁਤ ਸਾਰੀਆਂ ਸੋਸ਼ਲ ਮੀਡੀਆ ਦਾ ਹਿੱਸਾ ਬਣਦੀਆਂ ਨੇ। ਕੋਈ ਮਨਮੁਟਾਵ ਆਪਸ ਵਿੱਚ ਪਾਰਟੀ ਲੀਡਰਾਂ ਦੇ, ਕੁਝ ਵਿਧਾਇਕਾਂ ਦੇ, ਕੁਝ ਮੰਤਰੀਆਂ ਦੇ, ਕਿਹਨੂੰ ਕੀ ਮਿਲਦਾ ਤੇ ਕਿਹਦੇ ਕੀ ਕਿਸ ਤਰ੍ਹਾਂ ਖੰਭ ਕੱਟੇ ਜਾ ਸਕਦੇ ਨੇ, ਇਹ ਹਲੇ ਕੱਲ੍ਹ ਤੋਂ ਬਾਅਦ ਸਥਿਤੀ ਹੈ ਜਿਹੜੀ ਸਪਸ਼ਟ ਹੋ ਜਾਵੇਗੀ। ਪਰੰਤੂ ਅੱਜ ਦੇ ਹਾਲਾਤਾਂ ਵਿੱਚ ਨਵੇਂ ਮੰਤਰੀ ਨੇ ਜਿਹੜੇ 4 ਤੋਂ 5 ਤੱਕ ਉਹ ਬਣਨ ਦੀਆਂ ਸੰਭਾਵਨਾਵਾਂ ਨੇ। ਕੁਝ ਮੰਤਰੀਆਂ ਦੀ ਛੁੱਟੀ ਹੈ ਜਿਹੜੀ ਉਹ ਲਗਭਗ ਤੈਅ ਹੈ।
ਬਿਲਕੁਲ ਜੀ, ਧੰਨਵਾਦ ਬਰਮਾਲੀਪੁਰ ਸਾਹਿਬ ਤੁਹਾਡੇ ਜਾਣਕਾਰੀ ਸਾਂਝੀ ਕਰਨ ਦੇ ਲਈ। ਦੋਸਤੋ, ਜਿਹੜੀ ਤਾਜ਼ੀ ਸਥਿਤੀ ਆ, ਮੁੱਖ ਮੰਤਰੀ ਪੰਜਾਬ ਦੇ ਨੇ ਦੁਬਾਰਾ ਫਿਰ ਦੱਸਣ ਲੱਗਿਆ ਵੀ ਦਿੱਲੀ ਪਹੁੰਚ ਗਏ ਨੇ, ਚਰਚਾ ਚੱਲੂਗੀ ਕਿਹੜੇ ਮੰਤਰੀ ਨੂੰ ਜਿਹੜੀ ਝੰਡੇ ਵਾਲੀ ਗੱਡੀ ਆ ਉਹ 'ਚੋਂ ਉਤਾਰੇ ਜਾਣਗੇ, ਝੰਡੇ ਵਾਲੀ ਗੱਡੀ ਵਾਪਸ ਲਈ ਜਾਊਗੀ ਤੇ ਕਿਹਨਾਂ ਨੂੰ ਨਵੀਂ ਮਿਲੇਗੀ, ਇਹ ਹੁਣ ਆਉਣ ਵਾਲਾ ਭਵਿੱਖ ਹੀ ਦੱਸੇਗਾ। ਤੁਸੀਂ ਵੇਖ ਰਹੇ ਹੋ Awaaz E Khalak, ਦੇਖਦੇ ਰਹੋ, ਥੱਲੇ ਕਮੈਂਟ ਕਰਕੇ ਜਰੂਰ ਸਾਡੇ ਨਾਲ ਗੱਲਾਂ ਬਾਤਾਂ ਸ਼ੇਅਰ ਕਰਿਆ ਕਰੋ ਕਿਸ ਤਰ੍ਹਾਂ ਦਾ ਸਾਡਾ ਪ੍ਰੋਗਰਾਮ ਲੱਗਿਆ, ਤਾਂ ਜੋ ਤੁਹਾਡੀ ਕਚਹਿਰੀ ਦੇ ਵਿੱਚ ਅਸੀਂ ਨਵੇਂ ਤੋਂ ਨਵੀਆਂ ਗੱਲਾਂ ਲੈ ਕੇ, ਨਵੀਂ ਚਰਚਾ ਲੈ ਕੇ ਹਾਜ਼ਰ ਹੋਈਏ। ਸਾਨੂੰ ਦਵੋ ਇਜਾਜ਼ਤ, ਧੰਨਵਾਦ ਤੇ ਵੇਖਦੇ ਰਹੋ Awaaz E Khalak। ਸਤਿ ਸ਼੍ਰੀ ਅਕਾਲ।